ਪਾਕ ਖੁਦਾ ਮੈਨੂੰ ਗਲਬੇ ਖੁਦਾ, ਮੈਂ ਰਹਾਂ ਅਭਿਸ਼ੇਕ ਨਾਲ ਭਰਦਾ ਜਾਵਾਂ। ਪਾਕ ਖੁਦਾ ਮੈਨੂੰ ਗਲਬੇ ਖੁਦਾ, ਮੈਂ ਰਹਾਂ ਅਭਿਸ਼ੇਕ ਨਾਲ ਭਰਦਾ ਜਾਵਾਂ।
इस भाई की गवाही, आज गवाही हुई है तेरी? इस भाई की गवाही पता क्या है? ਇੱਕ ਦਿਨ ਦਾ ਚਿੱਟਾ ਕਿੰਨਾ ਪੀਂਦਾ ਸੀ? ਇੱਕ ਦਿਨ ਦਾ ਚਿੱਟਾ 3-4 ਹਜ਼ਾਰ ਰੁਪਏ ਦਾ ਲਾਉਂਦਾ ਸੀ, ਕੋਈ ਪੀਂਦਾ ਸੀ, ਕੀ ਕਰਦਾ ਸੀ? ਟੀਕੇ ਲਾਉਂਦਾ ਸੀਗਾ 3-4 ਹਜ਼ਾਰ ਦੇ। ਪਰਮੇਸ਼ਰ ਦੀ ਦਇਆ ਹੋਈ, ਰਹਿਮਤ ਹੋਈ, ਪਰਮੇਸ਼ਰ ਦੀ ਅਨੋਇੰਟਿੰਗ, ਮਹਾਸਾਮਰਥ ਦੇ ਵਿੱਚ ਆਏ, ਜਾਣੀ ਕਿ ਪਰਮੇਸ਼ਰ ਦੀ ਅਨੋਇੰਟਿੰਗ ਦੇ ਹੇਠ ਆਏ, ਪਰਮੇਸ਼ਰ ਦੀ ਦਇਆ ਦੇ ਹੇਠ ਆਏ, ਤੇ ਅੱਜ ਇਹ ਭਰਾ ਪਰਮੇਸ਼ਰ ਯਿਸੂ ਦੀ ਦਇਆ ਦੇ ਨਾਲ ਅੱਜ ਇੱਕ ਹਰ ਇੱਕ ਨਸ਼ੇ ਤੋਂ ਆਜ਼ਾਦ ਹੈ। ਤਕਰੀਬਨ ਕਿੰਨਾ ਟਾਈਮ ਲਾਸਟ ਟਾਈਮ ਕਦੋਂ ਕੀਤਾ ਸੀ? ਕਿੰਨਾ ਟਾਈਮ ਪਹਿਲਾਂ? 2 ਮਹੀਨੇ, ਮਹੀਨਾ, 3 ਮਹੀਨੇ ਪਹਿਲਾਂ ਲਾਸਟ ਕੀਤਾ ਸੀ ਇਹਨਾਂ ਨੇ। ਅੱਜ ਇਹ ਬਿਲਕੁਲ ਆਜ਼ਾਦ ਹੈ ਨਸ਼ੇ ਤੋਂ। ਆਮੀਨ। ਜਦੋਂ ਪਰਮੇਸ਼ਰ ਦੀ ਦਇਆ ਹੁੰਦੀ ਹੈ, ਰਹਿਮਤ ਹੁੰਦੀ ਹੈ, ਜਦੋਂ ਕਿਸੇ ਦੇ ਉੱਪਰ ਦਇਆ ਕਰਦਾ ਪਰਮੇਸ਼ਰ, ਉਹ ਆਪਣੀ ਮਹਾ ਸਾਮਰਥ ਭੇਜਦਾ ਹੈ, ਤਾਂ ਤੁਹਾਡੇ ਮੇਰੇ ਜੀਵਨ ਬਦਲ ਜਾਂਦੇ ਆ। ਆਮੀਨ। ਅਸੀਂ ਨਿੱਕੇ ਮੋਟੇ ਨਸ਼ਿਆਂ ਨੂੰ ਕਹਿ ਦਿੰਦੇ ਹਾਂ ਕਿ ਇਹ ਛੱਡ ਨਹੀਂ ਸਕਣੇ। ਇੱਕ ਦਿਨ ਦਾ ਬੰਦਾ 3000 ਦਾ ਚਿੱਟਾ ਪੀਣ ਵਾਲਾ ਬੰਦਾ ਨਸ਼ੇ ਤੋਂ ਆਜ਼ਾਦ ਹੋ ਸਕਦਾ, ਤੇ ਅਸੀਂ ਨਿੱਕੀ ਮੋਟੀ 3-4 ਰੁਪਏ ਦੀ ਗੋਲੀ ਖਾਂਦੇ ਖਾਂਦੇ ਕਿਉਂ ਨਹੀਂ ਛੱਡ ਸਕਦੇ? ਅਸੀਂ ਕੂਲਪਾਂ ਜਰਦੇ ਲਾਉਂਦੇ ਕਿਉਂ ਨਹੀਂ ਛੱਡ ਸਕਦੇ? ਛੱਡ ਸਕਦੇ ਹਾਂ, ਕਿਉਂਕਿ ਪਰਮੇਸ਼ਰ ਦੀ ਦਇਆ ਹੋਣੀ ਜ਼ਰੂਰੀ ਹੈ। ਆਮੀਨ। ਜਦੋਂ ਇਹ ਜੀਵਨ ਆਪਣੇ ਆਪ ਨੂੰ ਪਰਮੇਸ਼ਰ ਦੇ ਹਵਾਲੇ ਕੀਤਾ, ਤਾਂ ਪਰਮੇਸ਼ਰ ਨੇ ਦਇਆ ਕੀਤੀ। ਆਮੀਨ। ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੇਗਾ ਤੂੰ ਕਿ ਪਰਮੇਸ਼ਰ ਦੇ ਵਿੱਚ ਆ ਕੇ ਜ਼ਿੰਦਗੀ ਬਦਲਦੀ ਹੈ ਜਾਂ ਨਹੀਂ ਬਦਲਦੀ? ਬੋਲ ਕੇ ਦੱਸ।
ਮੇਰੀ ਤਾਂ ਬਦਲੀ ਹੈ।
ਕੀ ਕਹਿਣਾ ਚਾਹੁੰਦਾ?
ਬਦਲਦੀ ਹੈ।
ਬਦਲਦੀ ਹੈ। ਕੀ ਕਹਿਣਾ ਚਾਹੁੰਦੇ ਕਿ ਜਿਹੜੇ ਪਰਮੇਸ਼ਰ ਨੂੰ ਨਹੀਂ ਮੰਨਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਧਰ ਆਉਣ, ਇੱਕ ਵਾਰ ਮੰਨ ਕੇ ਦੇਖਣ।
ਇੱਕ ਵਾਰ ਟਰਾਈ ਤਾਂ ਕਰਕੇ ਦੇਖਣ। ਜਿਵੇਂ ਨਸ਼ਾ ਕਰਨ ਵੇਲੇ ਇੱਕ ਵਾਰੀ ਚੈੱਕ ਕਰਦੇ ਆ, ਉਵੇਂ ਇੱਕ ਵਾਰੀ ਚੈੱਕ ਤਾਂ ਕਰਕੇ ਦੇਖਣ ਪਰਮੇਸ਼ਰ ਜਾ ਕੇ। ਬੋਲ, ਸਾਰਿਆਂ ਨੂੰ ਬੋਲ, ਉਹਦੇ ਕੈਮਰੇ 'ਚ ਹੋ ਕੇ ਬੋਲ।
ਹਾਂਜੀ, ਇੱਕ ਵਾਰ ਆਓ, ਪਰਮੇਸ਼ਰ ਨੂੰ, ਵਚਨ ਨੂੰ ਸੁਣੋ ਤੇ ਉਹਦੇ ਤੇ ਅਮਲ ਕਰੋ, ਤੁਹਾਡਾ ਜ਼ਿੰਦਗੀ ਬਦਲੇਗੀ।
ਤੇਰੀ ਜ਼ਿੰਦਗੀ ਕੀ ਬਦਲੀ ਆ?
ਨਸ਼ੇ ਤੋਂ ਦੂਰ ਹੋਇਆ।
ਕਿਹੜੇ ਨਸ਼ੇ ਤੋਂ?
ਚਿੱਟੇ ਤੋਂ।
ਚਿੱਟੇ ਦੇ ਨਸ਼ੇ ਤੋਂ ਦੂਰ ਹੋਇਆ। ਕਿੰਨੇ ਟਾਈਮ ਤੋਂ ਨਸ਼ਾ ਕਰਦਾ ਚਿੱਟਾ?
12 ਕੁ ਸਾਲ।
12 ਕੁ ਸਾਲ ਤੋਂ ਚਿੱਟਾ ਪੀ ਰਿਹਾ ਸੀ। 12 ਕੁ ਸਾਲ, 12 ਕੁ ਸਾਲ ਐਂ ਦੱਸ ਰਹੇ 12 ਘੰਟੇ ਜਾਂ ਮਿੰਟ ਹੋਣ। 12 ਕੁ ਸਾਲ, 12 ਕੁ ਸਾਲ ਤੋਂ ਨਸ਼ਾ ਕਰ ਰਿਹਾ ਸੀ ਚਿੱਟੇ ਦਾ। ਤੇ 3000 ਦਾ ਦੱਸ ਰਿਹਾ ਕਿ ਪਰ ਦਿਨ ਦਾ, ਇੱਕ ਦਿਨ ਦਾ ਨਸ਼ਾ ਲੈ ਰਿਹਾ ਸੀ 3 ਦਿਨ, 3000 ਰੁਪਏ ਦਾ। ਤੇ ਅੰਦਾਜ਼ਾ ਲਾ ਕੇ ਦੇਖੋ ਕਿੰਨੇ ਮਹੀਨੇ, ਕਿੰਨੇ ਦਿਨ ਬਣਦੇ ਤੇ ਕਿੰਨੇ ਹਜ਼ਾਰਾਂ, ਕਿੰਨੇ ਲੱਖਾਂ ਰੁਪਇਆ ਬਣ ਗਿਆ।
ਤੇ ਅੱਜ ਪਰਮੇਸ਼ਰ ਨੇ ਇਹਦੀ ਜ਼ਿੰਦਗੀ ਨੂੰ ਬਦਲਿਆ। ਆਮੀਨ। ਤੁਹਾਡੀ ਮੇਰੀ ਜ਼ਿੰਦਗੀ ਵੀ ਬਦਲਣ ਜਾ ਰਹੀ ਹੈ। ਆਮੀਨ। Thank you, Lord Jesus. ਪਿਤਾ ਪਰਮੇਸ਼ਰ ਮੇਰੇ ਖੁਦਾਵੰਦ, ਸਾਮਰਥੀ ਜਲਾਲੀ ਪਿਤਾ, आज ही पिता परमेश्वर तेरा लाडला बेटा पिता हर एक नशे से आजाद हुआ पिता। ये पिता अपने हाथों में पिता परमेश्वर टीके लगाता था पिता परमेश्वर, आज टीके लगाने के लिए उठते थे मेरे खुदा। आज से जो इनके हाथ प्रार्थना करने में पिता, लोगों के लिए प्रार्थना करने में उठने पाए यीशु के नाम से। मेरे पढ़ता हूँ यीशु के नाम से। आज ही महाअभिषेक की महान महान सामर्थ इनके ऊपर इम्पार्ट करता हूँ, इम्पार्ट करता हूँ यीशु के नाम से, इम्पार्ट करता हूँ यीशु के नाम से, ब्लेस करता हूँ यीशु के नाम से। जीसस।
ਵੇਖ ਮਹਾ ਅਭਿਸ਼ੇਕ ਵਿੱਚ ਆ ਕੇ ਨਸ਼ੇ ਤੇਰੇ ਛੁੱਟ ਜਾਣਗੇ। ਵੇਖ ਮਹਾ ਅਭਿਸ਼ੇਕ ਵਿੱਚ ਆ ਕੇ ਨਸ਼ੇ ਤੇਰੇ ਛੁੱਟ ਜਾਣਗੇ।